ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਆ? ਅੱਜ ਆਪਾਂ ਆਏ ਹੋਏ ਆ KULCHA CAFE ਮੋਗੇ ਸ਼ਹਿਰ ਦੇ ਵਿੱਚ। ਵੀਰੇ, ਇਹਨਾਂ ਦਾ ਰੇਟ ਤੇ ਘੈਂਟ ਘੈਂਟ ਚੀਜ਼ਾਂ ਤੇ ਡਿਸ਼ਿਸ ਕਿਆ ਹੀ ਬਾਤਾਂ ਨੇ। ਆਪਾਂ ਹੁਣ ਵੀਰ ਨਾਲ ਆਪਾਂ ਗੱਲਬਾਤ ਕਰਨੀ ਆ, ਪੁੱਛਣੇ ਆ ਤੁਹਾਡੀ ਸਪੈਸ਼ਲਿਟੀ ਇੱਥੋਂ ਕਿਹੜੀ ਕਿਹੜੀ ਹੈਗੀ ਆ। ਹਾਂਜੀ ਵੀ ਦੱਸਿਆ ਜੀ।
ਹਾਂਜੀ ਵੀਰੇ, ਸਪੈਸ਼ਲਿਟੀ ਸਾਡੀ ਮੇਨਲੀ ਕੁਲਚਾ।
ਠੀਕ ਹੈ ਜੀ।
ਅੰਮ੍ਰਿਤਸਰ ਤੋਂ ਜਿਹੜੇ ਕੁਲਚੇ ਮਿਲਦੇ ਆ, ਲਿਖਣ ਨੂੰ ਹਰੇਕ ਕੋਈ ਲਿਖ ਲੈਂਦਾ, ਪਰ ਮਤਲਬ ਉਹ ਨਾਨ ਟਾਈਪ ਹੁੰਦੇ।
ਹਾਂਜੀ।
ਨਾਨ ਹੁੰਦਾ ਤੰਦੂਰੀ ਮਿੱਸੀ ਰੋਟੀ, ਕੁਲਚਾ ਹੁੰਦਾ ਫੁੱਲ ਸਟਫਡ ਤੇ ਫੁੱਲ ਕਰੰਚੀ।
ਬਿਲਕੁਲ ਬਿਲਕੁਲ। ਹਾਂਜੀ।
ਤੇ ਕਿਉਂਕਿ ਪਿਛਲੇ ਅੱਠ ਦਸ ਸਾਲ ਤੋਂ ਮੈਂ ਖੁਦ ਇਹ ਕੰਮ ਕਰ ਰਿਹਾ, ਇਸ ਕਰਕੇ ਆਪਾਂ ਪ੍ਰੋਪਰ ਟੇਸਟ ਦਿੰਦੇ ਹਾਂ।
ਠੀਕ ਹੈ ਜੀ।
ਉਸ ਤੋਂ ਇਲਾਵਾ ਸਾਡੇ ਕੋਲ ਚਾਂਪ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਸ਼ੇਕਸ, ਮੌਕਟੇਲਸ, ਸਮੂਦੀ, ਲੱਸੀਆਂ ਸੱਤ ਤਰ੍ਹਾਂ ਦੀਆਂ ਹੁੰਦੀਆਂ ਸਾਡੇ ਕੋਲੇ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਚਾਹ, ਕੌਫੀ, ਮਤਲਬ
ਸੱਤ ਤਰ੍ਹਾਂ ਦੀ ਲ- ਲੱਸੀ ਹੈਗੀ ਆਪਣੇ ਕੋਲੇ, ਹਨਾ?
ਹਾਂਜੀ ਹਾਂਜੀ ਵੀਰੇ, ਮਤਲਬ ਕੰਪਲੀਟ ਕੈਫੇ ਬਣਾਇਆ ਹੋਇਆ, ਫੈਮਿਲੀ ਕੈਫੇ।
ਕਿਆ ਬਾਤ ਹੈ ਵੀਰੇ।
ਆਮ ਤੌਰ 'ਤੇ ਕੈਫੇਜ਼ ਵਿੱਚ ਯੰਗਸਟਰਸ ਜਾਂਦੇ ਆ, ਸਾਡੇ ਕੋਲ ਫੈਮਲੀਜ਼ ਆਉਂਦੀਆਂ ਅਤੇ ਬਹੁਤ ਬਹੁਤ ਪਿਆਰ ਮਿਲ ਰਿਹਾ, ਬਹੁਤ ਪਿਆਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬੜੀ ਖੁਸ਼ੀ ਵਾਲੀ ਗੱਲ ਹੈ, ਵਧੀਆ ਗੱਲ ਹੈ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਤੇ ਵੀਰੇ, ਆਫਰ ਆਪਣੇ ਕੋਲ ਕਿਹੜੇ ਕਿਹੜੇ ਚੱਲਦੇ ਪਏ ਆ?
ਆਫਰ ਵੀਰੇ ਵੈਸੇ ਡੇ ਬਾਏ ਡੇ ਹੁੰਦੇ ਆ, ਫੈਸਟੀਵਲਸ ਦੇ ਆਫਰਸ ਹੁੰਦੇ ਆ।
ਹਾਂਜੀ।
ਜਿਵੇਂ ਹੁਣ ਸਾਵਣ ਦਾ ਮਹੀਨਾ ਚੱਲਦਾ ਪਿਆ ਅਤੇ ਸਾਡੇ ਕੋਲ ਕਿਟੀਜ਼ ਅਤੇ ਤੀਆਂ ਦੇ ਫੰਕਸ਼ਨ ਆਉਂਦੇ ਆ, ਅਤੇ ਉਹਦੇ ਵਿੱਚ ਅਸੀਂ ਆਫਰਸ ਰੱਖੀਆਂ ਹੋਈਆਂ ਵਾ, ਬਾਈ ਟੂ ਗੈਟ ਵਨ ਚੱਲ ਰਹੀ ਆ।
ਹਾਂਜੀ ਹਾਂਜੀ।
ਉਹ ਤੋਂ ਇਲਾਵਾ ਪੱਕੀਆਂ ਆਫਰਸ ਵੀ ਚੱਲ ਰਹੀਆਂ, ਸਿੰਗਲ ਪਰਸਨ ਲਈ ਕੰਬੋ ਹੈਗਾ, ਡਬਲ ਲਈ ਹੈਗਾ, ਫੈਮਿਲੀ ਲਈ ਹੈਗਾ ਵਾ। ਉਸ ਤੋਂ ਇਲਾਵਾ ਕਿਟੀ ਕੰਬੋਜ਼ ਹੈਗੇ ਆ, ਕਾਫੀ ਆਫਰਸ ਆ, ਕੋਈ ਇੱਕ ਦੋ ਹੋਣ 'ਤੇ।
ਆਪਣੇ ਆਪਣੇ ਹਾਲ ਵੀ ਹੈਗੇ ਆ?
ਹਾਂਜੀ ਵੀਰੇ, ਸਾਡੇ ਕੋਲ ਇੱਕ ਵੱਡਾ ਹਾਲ ਆ, ਮੀਟਿੰਗ ਹਾਲ, ਜਿਹਦੇ ਵਿੱਚ ਵੀਹ, ਤੀਹ, ਚਾਲੀ ਮੈਂਬਰਸ ਤੱਕ ਅਸੀਂ ਹੈਂਡਲ ਕੀਤੇ ਹੋਏ ਆ।
ਹਾਂਜੀ।
ਵਧੀਆ ਫਿਫਟੀ ਮੈਂਬਰਸ ਵੀ ਹੈਂਡਲ ਕੀਤੇ ਹੋਏ ਆ।
ਓਕੇ ਓਕੇ।
ਉਹਦੇ ਵਿੱਚ ਵਧੀਆ ਸਿਟਿੰਗ ਬਣੀ ਹੋਈ ਆ। ਇੱਕ ਸਾਡੇ ਕੋਲ ਮਿਨੀ ਹਾਲ ਆ, ਜਿਹਦੇ ਵਿੱਚ ਅਸੀਂ ਕਿਟੀਜ਼ ਕਰਦੇ ਹਾਂ, ਉਹਦੇ ਵਿੱਚ ਪੰਦਰਾਂ ਤੋਂ ਵੀਹ ਮੈਂਬਰ ਆਰਾਮ ਨਾਲ ਬੈਠ ਜਾਂਦੇ ਆ।
ਠੀਕ ਹੈ ਜੀ। ਓਕੇ।
ਜਦੋਂ ਉੱਪਰ ਕੋਈ ਮੀਟਿੰਗ ਵਗੈਰਾ ਹੁੰਦੀ ਹੈ ਜਾਂ ਕੁਛ ਵੀ ਕਿਟੀ ਵਗੈਰਾ ਹੁੰਦੀ ਹੈ, ਉਹਦੇ ਵਿੱਚ ਫਿਰ ਅਸੀਂ ਸਰਵਿਸ ਆਪ ਦਿੰਦੇ ਹਾਂ, ਵੈਸੇ ਸਾਡੀ ਸੈਲਫ ਸਰਵਿਸ ਹੈ ਜੀ।
ਹਾਂਜੀ ਹਾਂਜੀ। ਕਿਆ ਬਾਤ ਹੈ, ਕਿਆ ਬਾਤ। ਵੀਰੇ, ਮੈਨੂੰ ਇੱਕ ਵਾਰੀ ਆਪਣਾ ਐਡਰੈਸ ਦੱਸਿਆ ਜੀ, ਕਿਹੜਾ ਵਾ ਇੱਥੋਂ ਦਾ?
ਹਾਂਜੀ, ਐਡਰੈਸ ਵੀਰੇ, ਤੁਸੀਂ ਮੋਗੇ ਆਉਂਗੇ ਤੇ ਪ੍ਰਤਾਪ ਰੋਡ, ਪ੍ਰਤਾਪ ਰੋਡ ਸਾਰਾ ਲੰਘ ਕੇ ਜਦੋਂ ਸ਼ਹੀਦੀ ਪਾਰਕ ਵਾਲਾ ਚੌਂਕ ਆਉਂਦਾ, ਨੌ ਨੰਬਰ ਗਲੀ ਵਾਲਾ, ਬਸ ਉਦੋਂ ਜਵਾਹਰ ਨਗਰ ਦੇ ਅੰਦਰ ਐਂਟਰ ਹੋਣਾ, ਐਂਟਰ ਹੁੰਦਿਆਂ ਸਾਰੀ ਖੱਬੇ ਹੱਥ ਪਹਿਲੀ ਬਿਲਡਿੰਗ ਆਪਣੀ ਹੈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਤੇ ਆਪਣਾ ਫੋਨ ਨੰਬਰ ਇੱਕ ਵਾਰੀ ਦੱਸਿਆ ਸਾਰਿਆਂ ਨੂੰ।
ਹਾਂਜੀ, nine seven eight zero
ਨੌਂ ਸੱਤ ਅੱਠ ਜ਼ੀਰੋ
five double zero five double three
ਪੰਜ ਜ਼ੀਰੋ ਜ਼ੀਰੋ ਤੇ ਪੰਜ ਤਿੰਨ ਤਿੰਨ।
ਜੀ।
ਠੀਕ ਹੈ, ਤੇ ਆਪਣੀ ਇੰਸਟਾਗ੍ਰਾਮ ਆਈਡੀ?
ਇੰਸਟਾਗ੍ਰਾਮ ਆਈਡੀ KULCHA CAFE Moga ਦੇ ਨਾਮ ਤੇ ਹੈ ਸਰ।
ਤੇ ਇਹਦੇ ਤੇ ਆਪਾਂ ਆਫਰਾਂ ਮਤਲਬ ਕਿ ਪਾਉਂਦੇ ਰਹਿੰਦੇ ਹਨਾ?
ਆਫਰਸ ਤੇ ਅਪਡੇਟਸ ਸਾਰੀਆਂ ਉਹਦੇ ਤੇ ਪਾਉਂਦੇ ਰਹੀਦਾ ਸਰ।
ਓਕੇ ਓਕੇ ਵੀਰੇ, ਜਰੂਰ ਤੁਸੀਂ ਸਾਰੇ ਵੀਰਾਂ ਨੇ ਇਹਦੇ ਤੇ ਆਫਰਸ ਚੈੱਕ ਕਰਦੇ ਰਹਿਣਾ ਵਾ।
ਹਾਂਜੀ।
ਇੱਕ ਵਾਰੀ ਵਿਜ਼ਿਟ ਜਰੂਰ ਕਰਨਾ। ਮੇਰੇ ਕਹਿਣ ਤੇ ਮੈਂ ਕਿਹਾ ਯਾਰ, ਡਿਸ਼ਸ ਦੇਖ ਕੇ ਤੇ ਦੇਖਣ 'ਚ ਤੇ ਮੈਨੂੰ ਐਂ ਲੱਗਦਾ ਵੀ ਮੈਂ ਹੁਣੇ ਖਾ ਜਾਵਾਂ। ਤੇ ਮੈਨੂੰ ਜਿਹੜੇ ਵੀਰਾਂ ਨੇ ਪਹਿਲਾਂ ਖਾਧੀ, ਮੈਨੂੰ ਦੱਸਦੇ ਪਏ ਵੀ ਬਹੁਤ ਹੀ ਜ਼ਿਆਦਾ ਸਵਾਦ ਹੈ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਆ ਜੇ, ਆਈਡੀ ਵਿਜ਼ਿਟ ਕਰਕੇ ਉਹਨੂੰ ਫੋਲੋ ਕਰ ਲਓ ਕਿ ਤੁਹਾਨੂੰ ਆਫਰ ਬਾਰੇ ਪਤਾ ਲੱਗਦਾ ਰਹੇ। Thank you so much, ਧੰਨਵਾਦ।